ਲੋਕ ਸਭਾ ਚੋਣਾਂ ਦੇ ਐਲਾਨ ਤੋਂ ਬਾਅਦ ਲਗਾਤਾਰ ਸਿਆਸੀ ਪਾਰਟੀਆਂ ਜਿਹੜੀਆਂ ਨੇ ਆਪੋ ਆਪਣੇ ਚੋਣ ਪ੍ਰਚਾਰ ਦੇ ਵਿੱਚ ਲੱਗੀਆਂ ਹੋਈਆਂ ਨੇ। ਪਰ ਦੱਸ ਦਈਏ ਕਿ ਜਿੱਥੇ ਕਿ ਕੇਂਦਰੀ ਪਾਰਟੀ ਯਾਨੀ ਕਿ ਬੀਜੇਪੀ ਦਾ, ਕੇਂਦਰ ਸਰਕਾਰ ਦਾ ਲਗਾਤਾਰ ਹੀ ਵਿਰੋਧ ਆਮ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਦੱਸ ਦਈਏ ਜਿਸ ਤਰੀਕੇ ਦੇ ਨਾਲ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਧਰਨੇ ਦੇ ਉੱਤੇ ਬੈਠੇ ਹੋਏ ਨੇ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ, ਉਸ ਦੇ ਮੱਦੇਨਜ਼ਰ ਹੁਣ ਪਿੰਡਾਂ ਦੇ ਵਿੱਚ ਲਗਾਤਾਰ ਭਾਜਪਾ ਦਾ ਵਿਰੋਧ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਦੇ ਚੱਲਦਿਆਂ ਮਾਨਸਾ ਦੇ ਵਿੱਚ ਪਿੰਡ ਵਾਸੀਆਂ ਦੇ ਵੱਲੋਂ ਬੀਜੇਪੀ ਲੀਡਰਸ ਦੇ ਲਈ ਨੋ ਐਂਟਰੀ ਦੇ ਬੋਰਡ ਲਗਾ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਮਾਨਸਾ ਦੇ ਪਿੰਡ ਕੋਟਲੀ ਕਲਾਂ ਦੇ ਵਿੱਚ ਨੌਜਵਾਨਾਂ ਅਤੇ ਕਿਸਾਨਾਂ ਦੇ ਵੱਲੋਂ ਮਿਲ ਕੇ ਜਿਹੜਾ ਬੀਜੇਪੀ ਦੇ ਵੱਲੋਂ ਇਹ ਸੰਘਰਸ਼ ਉਲੀਕਿਆ ਗਿਆ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਬੀਜੇਪੀ ਸਾਨੂੰ ਦਿੱਲੀ ਚੱਲਣ ਦੀ ਇਜਾਜ਼ਤ ਨਹੀਂ ਦੇ ਸਕਦੀ ਹੈ ਤਾਂ ਅਸੀਂ ਵੀ ਉਹਨਾਂ ਨੂੰ ਆਪਣੇ ਪਿੰਡਾਂ ਦੇ ਵਿੱਚ ਆਉਣ ਦੀ ਇਜਾਜ਼ਤ ਨਹੀਂ ਦੇਵਾਂਗੇ। ਇਸ ਕਰਕੇ ਪਿੰਡ ਵਾਸੀਆਂ ਦੇ ਵੱਲੋਂ ਪਿੰਡ ਦੀ ਐਂਟਰੀ ਪੁਆਇੰਟ ਦੇ ਉੱਤੇ ਬੋਰਡ ਲਗਾਇਆ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਲਿਖਿਆ ਹੈ, ਨੌਜਵਾਨ ਸ਼ੁਭਕਰਨ ਸਿੰਘ ਅਤੇ ਕਿਸਾਨਾਂ ਦੇ ਕਾਤਿਲ ਮੋਦੀ ਸਰਕਾਰ, ਬੀਜੇਪੀ ਆਰਐਸਐਸ ਅਤੇ ਉਹਨਾਂ ਦੇ ਹੋਰ ਰਾਜਨੀਤਿਕ ਸਾਥੀਆਂ ਦਾ ਇਸ ਪਿੰਡ ਦੇ ਵਿੱਚ ਬਾਈਕਾਟ ਹੈ, BJP RSS no entry. ਤਾਂ ਲਗਾਤਾਰ ਪੰਜਾਬ ਦੇ ਪਿੰਡਾਂ ਦੇ ਵਿੱਚ ਬੀਜੇਪੀ ਦਾ ਵਿਰੋਧ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਦਾ ਕਾਰਨ ਖਾਸ ਤੌਰ ਦੇ ਉੱਤੇ ਕਿਸਾਨੀ ਅੰਦੋਲਨ ਬਣਿਆ ਹੈ, ਜਿਸ ਦੇ ਵਿੱਚ ਅਸੀਂ ਪਿੰਡ ਵਾਸੀਆਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਆਓ ਸੁਣਦੇ ਹਾਂ ਕੀ ਕੁਝ ਕਹਿਣਾ ਹੈ ਪਿੰਡ ਵਾਸੀਆਂ ਦਾ।
ਅੱਜ ਅਸੀਂ ਬਾਈਕਾਟ ਦੀ ਕਾਲ ਦਿੱਤੀ ਸੀ ਪਿੰਡ ਦੇ ਵਿੱਚ, ਅੱਜ ਇਕੱਠ ਸੀਗਾ ਜੀ ਵੈਸੇ।
ਜੀ।
ਤੇ ਮੈਂ ਤੁਹਾਨੂੰ ਫੋਟੋ ਵਗੈਰਾ ਭੇਜ ਸਕਦਾ, ਪਰ ਹੁਣ ਦੁਬਾਰਾ ਤਾਂ ਮਤਲਬ ਦੁਬਾਰਾ ਕਾਲ ਤਾਂ ਨਹੀਂ ਆਪਾਂ ਰਿਪੀਟ ਕਰ ਸਕਦੇ।
ਮਤਲਬ?
ਮਤਲਬ ਜੋ ਅੱਜ ਫੋਟੋ ਵਗੈਰਾ ਨੇ ਮੈਂ ਤੁਹਾਨੂੰ ਸੈਂਡ ਕਰ ਦਿੰਦਾ।
ਨਹੀਂ, ਮੈਂ ਬਸ ਨਾਰਮਲੀ ਪੁੱਛਣਾ ਸੀਗਾ ਕਿ ਜਿਵੇਂ ਤੁਸੀਂ ਬੀਜੇਪੀ ਦਾ ਕਿਉਂ ਵਿਰੋਧ ਕਰ ਫਾਰਮ।
ਅੱਛਾ, ਬਾਈਟ ਕਰਨੀ ਹੈ?
ਹਾਂਜੀ, ਬਾਈਟ ਦੀ ਤਰ੍ਹਾਂ ਫਾਰਮਲੀ।
ਅੱਛਾ, ਫਿਰ ਤੁਸੀਂ ਪਿੰਡ, ਵੈਸੇ ਪਿੰਡ ਹੀ ਆਈ ਜੀ, ਹੁਣ ਪਿੰਡ ਆ ਸਕਦੇ ਤੁਸੀਂ ਇੱਥੇ, ਹੋਰ ਤਾਂ ਤੁਸੀਂ ਕਿੱਥੇ ਹੋ ਹੁਣ?
ਨਹੀਂ ਸਰ, ਮੈਂ ਚੰਡੀਗੜ੍ਹ ਹੈ, ਮੈਂ ਬਸ ਨਾਰਮਲੀ ਫੋਨ ਰਿਕਾਰਡ ਕਰਨਾ ਸੀ ਕਿ ਪੂਰਾ ਮਾਮਲਾ ਕੀ ਹੈ ਕਿ ਤੁਸੀਂ ਪਿੰਡ ਦੇ ਵਿੱਚ ਬਾਈਕਾਟ ਦੇ ਪੋਸਟਰਸ ਲਗਾਏ ਨੇ।
ਹਾਂਜੀ।
ਕੀ ਹੈ ਪੂਰਾ ਮਾਮਲਾ?
ਮਾਮਲਾ ਤਾਂ ਇਹੀ ਹੈ ਜੀ ਵੀ ਜਿਹੜੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਜੋ ਮੋਰਚਾ ਚੱਲ ਰਿਹਾ ਨਾ, ਉਸ ਨੂੰ ਲੈ ਕੇ ਅਸੀਂ ਪਿੰਡ ਦੇ ਵਿੱਚ ਜਿਹੜੇ ਪਿੰਡ ਦੇ ਨੌਜਵਾਨਾਂ ਨੇ ਉਹਨਾਂ ਨੇ ਫੈਸਲਾ ਲਿਆ ਸੀਗਾ ਵੀ ਬੀਜੇਪੀ ਦੇ ਕਿਸੇ ਕੈਂਡੀਡੇਟ ਨੂੰ ਪਿੰਡ 'ਚ ਵੜਨ ਨਹੀਂ ਦਿੱਤਾ ਜਾਊਗਾ।
ਜੀ, ਜੀ।
ਕਿਉਂਕਿ ਸ਼ੁਭਕਰਨ ਜਿਹੜਾ ਮੁੰਡਾ ਸੀਗਾ 24 ਸਾਲਾ ਨੌਜਵਾਨ ਬਠਿੰਡੇ ਦੀ ਸੀਗਾ।
ਜੀ ਜੀ।
ਹਾਂ, ਉਹਦੇ ਗੋਲੀ ਮਾਰੀ ਗਈ ਹੈ ਨਾ।
ਜੀ ਜੀ।
ਤੇ ਪਿਛਲੇ 2 ਦਿਨ ਪਹਿਲਾਂ ਹੀ ਨਵਦੀਪ ਵਾਟਰ ਕੈਨਨ ਤੇ ਇੱਕ ਮੁੰਡਾ ਹੋਰ ਇਹ ਏਅਰਪੋਰਟ ਤੋਂ ਫੜ ਲਏ ਮਾਨਸਾ ਆਪਣੇ ਮੋਹਾਲੀ ਏਅਰਪੋਰਟ ਤੋਂ।
ਹਾਂਜੀ ਹਾਂਜੀ।
ਤਾਂ ਲਗਾਤਾਰ ਮਤਲਬ ਬੀਜੇਪੀ ਹਮਲਾਵਰ ਤਾਂ ਹੋ ਹੀ ਰਹੀ ਹੈ ਕਿਸਾਨਾਂ ਤੇ। ਉਹ ਚੀਜ਼ ਨੂੰ ਦੇਖਦੇ ਹੋਏ ਸਾਡੇ ਪਿੰਡ ਦੇ ਨੌਜਵਾਨਾਂ ਨੇ ਮਤਲਬ ਫੈਸਲਾ ਲਿਆ ਵੀ ਬੀਜੇਪੀ ਦਾ ਕੈਂਡੀਡੇਟ ਅਸੀਂ ਪਿੰਡ 'ਚ ਨਹੀਂ ਵੜਨ ਦੇਵਾਂਗੇ।
ਜੀ।
ਹਾਂਜੀ ਹਾਂਜੀ।
ਤੇ ਇਸ ਤੋਂ ਇਲਾਵਾ ਤੁਹਾਡੇ ਪਿੰਡ ਵੱਲੋਂ ਹੋਰ ਕੀ ਕੀ ਪਹਿਲ ਕਦਮੀਆਂ ਚੁੱਕੀਆਂ ਜਾ ਰਹੀਆਂ ਹੈ ਕਿਸਾਨੀ ਅੰਦੋਲਨ ਨੂੰ ਲੈ ਕੇ ਜਾਂ ਫਿਰ ਬਾਈਕਾਟ ਨੂੰ ਲੈ ਕੇ?
ਬਾਈਕਾਟ ਦਾ ਤੇ ਹੀ ਵੀ ਪਿੰਡ ਦੇ ਜਿੰਨੇ ਐਂਟਰੀ ਪੁਆਇੰਟ ਨੇ, ਅਸੀਂ ਸਾਰਿਆਂ ਤੇ ਫਲੈਕਸ ਲਾਏ ਨੇ ਅੱਜ।
ਜੀ, ਕੀ ਲਿਖਿਆ ਹੈ ਫਲੈਕਸ ਦੇ ਉੱਤੇ?
ਤੇ ਅੱਜ ਉਹਦੇ ਵਿੱਚ ਮੇਨਲੀ ਸ਼ੁਭਕਰਮਨ ਦਾ ਆਪਣੇ ਜਿਨ੍ਹਾਂ ਦਾ ਕਤਲ ਉਹ ਕੀਤਾ ਬੀਜੇਪੀ ਸਰਕਾਰ ਨੇ, ਉਹਨਾਂ ਦਾ ਵੇਰਵਾ ਪਾ ਕੇ ਤੇ BJP RSS no entry ਦੇ ਸਾਈਨ ਨੇ।
ਜੀ। ਜੀ।
ਤੇ ਪਿੰਡ ਦੇ ਸਾਰੇ ਐਂਟਰੀ ਪੁਆਇੰਟਾਂ ਤੇ ਲਾਏ ਹੋਏ ਨੇ ਜੀ ਅਸੀਂ।
ਜੀ ਜੀ।
ਹਾਂਜੀ, ਤੇ ਬਾਕੀ ਸ਼ੰਭੂ ਬਾਰਡਰ ਤੇ ਜਿਹੜੀ ਆਉਣ ਜਾਣ ਹੈ, ਤੇ ਅੱਜ ਵੀ ਅੰਬਾਲੇ ਇਕੱਠ ਹੋਇਆ ਹੈਗਾ।
ਜੀ।
ਤੇ ਉਸ ਨੂੰ ਲੈ ਕੇ ਬਸ ਇੱਥੋਂ ਪਿੰਡੋਂ ਕੁਝ ਬੰਦੇ ਸ਼ੰਭੂ ਬਾਰਡਰ ਆਉਣ ਜਾਣ ਕਰਦੇ ਰਹਿੰਦੇ ਜੀ।
ਜੀ ਜੀ।
ਹਾਂਜੀ।
ਤਾਂ ਮਤਲਬ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਤੁਹਾਡੇ ਪਿੰਡ ਦੇ ਵਿੱਚ ਪੂਰਨ ਤੌਰ ਦੇ ਉੱਤੇ ਬੀਜੇਪੀ ਦਾ ਬਾਈਕਾਟ ਹੈ ਕਿ ਪਿੰਡ ਦੇ ਵਿੱਚ ਜੇਕਰ ਕੋਈ ਲੀਡਰ ਆਏਗਾ ਤਾਂ ਉਸ ਦੀ ਆਪਣੀ ਜ਼ਿੰਮੇਵਾਰੀ ਹੈ ਜੋ ਪਿੰਡ ਵਾਲੇ ਦੇ ਵੱਲੋਂ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਹਾਂਜੀ, ਪਿੰਡ ਵਾਲਿਆਂ ਵੱਲੋਂ ਇਹੀ ਅੱਜ ਜਿਹੜੀ ਅਨਾਉਂਸਮੈਂਟ ਵੀ ਇਹੀ ਹੋਈ ਹੈ ਵੀ ਜੇ ਕੋਈ ਵੀ ਬੀਜੇਪੀ ਦਾ ਲੀਡਰ ਆਉਂਦਾ ਗਾ ਤਾਂ ਮਤਲਬ ਉਹ ਆਪ ਦਾ ਆਪ ਜ਼ਿੰਮੇਵਾਰ ਹੈ। ਜੇ ਮਤਲਬ ਗੱਡੀਆਂ ਤੇ ਉਹ ਝੰਡੀਆਂ ਵਗੈਰਾ ਲਾ ਕੇ ਆਉਂਦੇ ਆ ਤਾਂ ਜਾਂਦੇ ਹੋਏ ਝੰਡੀਆਂ ਹੋਣਗੀਆਂ ਨੇ। ਬਸ ਉਹਨਾਂ ਵੱਲੋਂ ਇਹੀ ਉਹਨਾਂ ਨੂੰ ਸਲਾਹ ਸੀ ਕਿ ਤੁਸੀਂ ਨਾ ਆਓ।
ਤਾਂ ਤੁਸੀਂ ਸੁਣਿਆ ਹੈ ਕਿ ਪਿੰਡ ਵਾਸੀਆਂ ਦੇ ਵਿੱਚ ਕਿਸਾਨੀ ਅੰਦੋਲਨ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਕਿਸ ਤਰੀਕੇ ਦੇ ਨਾਲ ਰੋਸ ਹੈ, ਤਾਂ ਇਸ ਕਰਕੇ ਲਗਾਤਾਰ ਕੇਂਦਰ ਦੇ ਖਿਲਾਫ ਆਮ ਲੋਕ ਧਰਨੇ ਪ੍ਰਦਰਸ਼ਨ ਦੇ ਰਹੇ ਨੇ। ਪਿੰਡਾਂ ਦੇ ਵਿੱਚ ਨੋ ਐਂਟਰੀ ਦੇ ਬੋਰਡ ਲਗਾਏ ਗਏ ਨੇ ਤੇ ਨਾਲ ਇਹ ਵੀ ਕਹਿ ਦਿੱਤਾ ਗਿਆ ਹੈ ਕਿ ਜੇਕਰ ਉਹਨਾਂ ਲੀਡਰਾਂ ਦੇ ਖਿਲਾਫ ਕੁਝ ਵੀ ਹੋਵੇਗਾ, ਇਸ ਦੀ ਜ਼ਿੰਮੇਵਾਰੀ ਉਹਨਾਂ ਲੀਡਰਾਂ ਦੀ ਹੀ ਆਪ ਦੀ ਹੋਵੇਗੀ। ਝੰਡੀਆਂ ਲੈ ਕੇ ਤਾਂ ਪਿੰਡ ਦੇ ਵਿੱਚ ਆ ਸਕਦੇ ਨੇ, ਪਰ ਜਦੋਂ ਵਾਪਸੀ ਹੋਵੇਗੀ ਇਹ ਪਿੰਡ ਵਾਸੀਆਂ ਦੀ ਗਰੰਟੀ ਨਹੀਂ ਹੈ ਉਹ ਕੀ ਕਰ ਸਕਦੇ ਨੇ। ਇਸ ਬਾਬਤ ਤੁਹਾਡੀ ਕੀ ਰਾਏ ਹੈ, ਕਮੈਂਟ ਦੇ ਜ਼ਰੀਏ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।